ਅੱਜ ਬਹੁਤ ਹੀ ਖੁਸ਼ੀ ਤੇ ਭਾਗਾਂ ਵਾਲਾ ਦਿਨ ਆ। ਸਾਡੇ ਰਾਮਪੁਰੇ ਫੂਲ ਦੇ ਆ ਤਗਮੇ ਦੇਖੋ, ਭਰੇ ਪਏ ਆ ਤਗਮਿਆਂ ਨਾਲ ਘਰ। ਲਓ, ਖਾ ਜਾ ਸਾਰਾ।
ਕੰਪੀਟੀਸ਼ਨ ਬਹੁਤ ਵਧੀਆ ਰਿਹਾ ਜੀ ਮੇਰਾ ਇਹ। ਮੈਂ ਇਹੀ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹੁੰਦਾ ਵੀ ਗੇਮ ਕੰਨੀ ਪਾਓ, ਨਸ਼ਿਆਂ ਨੂੰ ਛੱਡੋ, ਗੇਮਾਂ ਕੰਨੀ ਜਾਓ, ਖੇਡਾਂ ਕੰਨੀ ਜਾਓ, ਜਿੱਥੇ ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਹੁੰਦਾ। ਜਦੋਂ ਮੈਂ ਵੀ ਪਹਿਲੀ ਵਾਰ ਉੱਥੇ ਤਿਰੰਗਾ ਝੰਡਾ ਲਹਿਰਾਇਆ ਆਪਣਾ, ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋਇਆ ਕਿ ਮੈਂ ਆਪਣੇ ਹਿੰਦੁਸਤਾਨ ਪੰਜਾਬ ਵਾਸਤੇ ਮੈਡਲ, ਗੋਲਡ ਮੈਡਲ ਲੈ ਕੇ ਚੱਲਿਆ ਦੋ।
ਮੰਨਿਆ ਜਾਂਦਾ ਹੈ ਕਿ ਗੁਰੂ ਦਾ ਇਹਨਾਂ ਗੇਮਾਂ ਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਹੁੰਦਾ ਹੈ। ਕੀ ਕਹਿਣਾ ਚਾਹੋਗੇ ਆਪਦੇ ਗੁਰੂ ਦੇ ਬਾਰੇ?
ਮੈਂ ਆਪਣੇ ਗੁਰੂ ਜੀ ਦੇ ਬਾਰੇ, ਵਿਜੇ ਕੁਮਾਰ ਸ਼ਰਮਾ, ਚੰਡੀਗੜ੍ਹ ਔਰ ਰਿਹਾਇਸ਼ ਪਟਿਆਲਾ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਬਿਨਾਂ ਫੀਸ, ਬਿਨਾਂ ਆਪਦੇ ਕੋਈ ਚਾਰਜ ਤੋਂ ਟ੍ਰੇਨਿੰਗ ਦਿੱਤੀ, ਡਾਈਟ ਦਿੱਤੀ। ਨਹੀਂ ਤਾਂ ਚਾਰਜ ਅਤੇ ਫੀਸ ਤੋਂ ਇਲਾਵਾ ਤਾਂ ਬੰਦਾ ਉਹ ਕਰਦਾ ਨਹੀਂ, ਜਿੱਥੋਂ ਤੱਕ ਕਿ ਬੰਦਾ ਉਹਨਾਂ ਦਾ ਚਾਰਜ ਨਹੀਂ ਦੇ ਸਕਦਾ, ਪਰ ਮੈਨੂੰ ਉਹਨਾਂ ਨੇ ਸਾਰੀ ਕੋਚਿੰਗ ਵਗੈਰਾ ਫ੍ਰੀ ਦਿੱਤੀ ਅਤੇ ਨਾਲ ਆਪਣੇ ਨਾਲ ਨਾਲ ਰੱਖਿਆ, ਜਿੱਥੋਂ ਤੱਕ ਮੈਨੂੰ ਬਾਹਰਲੇ ਦੇਸ਼ ਵੀ ਆਪਦੇ ਨਾਲ ਲੈ ਕੇ ਗਏ, ਥਾਈਲੈਂਡ ਤੱਕ, ਅਤੇ ਹੋਰ ਅੱਗੇ ਕਹਿ ਰਹੇ ਨੇ ਵੀ ਜਿੱਥੋਂ ਤੱਕ ਮੈਂ ਜਾਵਾਂਗਾ ਤੁਹਾਨੂੰ ਮੈਂ ਨਾਲ ਰੱਖਾਂਗਾ, ਜਦੋਂ ਤੱਕ ਮੈਂ ਖੇਡਾਂਗਾ ਤੁਹਾਨੂੰ ਨਾਲ ਖੜਾਵਾਂਗਾ।
ਜਦੋਂ ਤੁਸੀਂ ਇਸ ਪ੍ਰਾਪਤੀ ਨੂੰ ਪ੍ਰਾਪਤ ਕਰਕੇ ਘਰ ਦੇ ਵਿੱਚ ਆਏ ਤਾਂ ਕਿੱਦਾਂ ਦਾ ਮਾਹੌਲ ਸੀ ਤੇ ਸਭ ਤੋਂ ਜ਼ਿਆਦਾ ਖੁਸ਼ੀ ਕਿਸ ਤੁਹਾਡੇ ਪਰਿਵਾਰਕ ਮੈਂਬਰ ਨੂੰ ਹੋ ਰਹੀ?
ਜਦੋਂ ਮੈਂ ਸਭ ਨਾਲੋਂ ਪਹਿਲਾਂ ਇੱਥੇ ਆਇਆ ਤਾਂ ਸਾਰਿਆਂ ਨਾਲੋਂ ਪਹਿਲਾਂ ਮੇਰੇ ਮੰਮੀ ਡੈਡੀ, ਮੇਰੀ ਭੈਣ ਅਤੇ ਮੇਰੇ ਦਾਦੀ ਜੀ ਨੂੰ ਬਹੁਤ ਖੁਸ਼ੀ ਹੋਈ ਕਿ ਅੱਜ ਸਾਡਾ ਮੁੰਡਾ ਇੰਨੇ ਲੈਵਲ 'ਤੇ ਪਹੁੰਚ ਕੇ ਸਾਡੇ ਵਾਸਤੇ ਐਡਾ ਮਾਣ ਮਹਿਸੂਸ ਕਰਕੇ ਲਿਆਇਆ। ਅਤੇ ਸਾਡੀ ਪੰਚਾਇਤ ਜੋ ਕਿ ਮੇਰੇ ਨਾਲ ਬਹੁਤ ਖੜ੍ਹੀ ਆ, ਸਰਪੰਚ ਸਾਹਿਬ ਸਾਡੇ ਨਾਲ ਨੇ, ਸਾਰੀ ਪੰਚਾਇਤ ਮੇਰੇ ਨਾਲ ਆਈ ਆ, ਤਾਂ ਹੀ ਅੱਜ ਇੱਥੋਂ ਤੱਕ ਮੈਂ ਆਇਆ। MLA ਸਾਹਿਬ ਕੋਲ ਮੈਨੂੰ ਵੀ ਆਪ ਲੈ ਕੇ ਆਏ ਨੇ ਨਾਲ। ਸ਼ਬਦਾਂ ਰਾਹੀਂ ਆਪਦੇ ਮੰਮੀ ਡੈਡੀ ਦਾ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਕਰਿਆ, ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਰਹੇ। ਅਤੇ ਉਸ ਤੋਂ ਬਾਅਦ ਮੇਰੇ ਗੁਰੂ ਜੀ ਵਿਜੇ ਕੁਮਾਰ ਸ਼ਰਮਾ ਜੀ, ਜੋ ਕਿ ਮੇਰੇ ਨਾਲ ਹੁਣ ਵੀ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ, ਜਿਨ੍ਹਾਂ ਨੇ ਮੈਨੂੰ ਕਿਹਾ ਵੀ ਤੂੰ ਜਲਦੀ ਤੋਂ ਜਲਦੀ ਘਰੇ ਜਾ ਕੇ ਫੇਰ ਆ ਜਾ, ਆਪਾਂ ਹੋਰ ਤਿਆਰੀ ਖਿੱਚਣੀ ਹੈ, ਜਿੱਥੋਂ ਤੱਕ ਕਿ ਆਪਾਂ ਹੋਰ ਕੁਆਲੀਫਾਈ ਹੋਈਏ, ਬਾਹਰ ਵਾਸਤੇ ਤੇ ਚੱਲੀਏ।
ਹੁਣ ਅੱਗੇ ਦਾ ਤੁਹਾਡਾ ਕੀ ਸੁਪਨਾ ਹੈ ਜਿਸ ਨੂੰ ਤੁਸੀਂ ਪੂਰਾ ਕਰਨ ਦੇ ਵਿੱਚ ਲੱਗੇ ਹੋ?
ਹੁਣ ਮੈਨੂੰ ਇਹ ਸੁਪਨਾ ਹੈ ਕਿ ਮੈਂ ਖੇਡ ਕੇ ਆਪਣਾ ਅਤੇ ਮੈਨੂੰ ਵਧੀਆ ਨੌਕਰੀ ਮਿਲੇ, ਜਿੱਥੋਂ ਕਿ ਮੈਂ ਆਪਦੀ ਤਿਆਰੀ ਹੋਰ ਲੈਵਲ 'ਤੇ ਕਰ ਸਕਾਂ। ਹੁਣ ਮੈਨੂੰ ਬਸ ਇਕੱਲੀ ਨੌਕਰੀ ਦੀ ਕਮੀ ਆ।
ਕੀ ਕਹਿਣਾ ਚਾਹੋਗੇ ਤੁਸੀਂ ਬੱਚੇ ਦੀ ਇਸ
ਮੈਂ ਤਾਂ ਇਹੀ ਕਹਿਣਾ ਚਾਹੂੰਗਾ MLA ਸਾਹਿਬ ਨੂੰ, ਬਲਕਾਰ ਸਿੰਘ ਸਿੱਧੂ ਸਾਹਿਬ ਨੂੰ ਜੀ ਅਤੇ ਭਗਵੰਤ ਮਾਨ ਸਾਹਿਬ ਨੂੰ ਵੀ ਸਾਡੇ ਬੱਚੇ ਨੂੰ, ਅਸੀਂ ਗਰੀਬ ਬੰਦੇ ਹਾਂ ਜੀ, ਵੀ ਕਿਸੇ ਨਾ ਕਿਸੇ ਕੋਟੇ 'ਚ ਰੱਖਿਆ ਜਾਵੇ ਜੀ ਅਤੇ ਸਾਨੂੰ ਕੋਈ ਨੌਕਰੀ ਦਿੱਤੀ ਜਾਵੇ ਵੀ ਅੱਗੇ ਵਧੇ ਜੀ ਇਹ। ਇਹਨੂੰ ਦੇਖ ਕੇ 100 ਮੁੰਡਾ ਹੋਰ ਵੀ ਅੱਗੇ ਆਊਗਾ ਵੀ ਸਾਹਿਬ ਨੇ ਨੌਕਰੀ ਦਿੱਤੀ ਹੈ ਅਤੇ ਨਸ਼ੇ ਛੱਡ ਕੇ ਅਤੇ ਗੇਮਾਂ ਕੰਨੀ ਪਊਗਾ ਜੀ। ਬਸ ਮੈਂ ਇਹੀ ਕਹਿ ਸਰਕਾਰ ਦਾ ਧੰਨਵਾਦ ਕਰਦਾ ਗਾ, ਬਲਕਾਰ ਸਿੰਘ ਸਿੱਧੂ ਦਾ, ਇਹਨਾਂ ਨੇ ਸਾਨੂੰ ਸਨਮਾਨਿਤ ਕੀਤਾ ਜੀ ਅਤੇ ਸਾਡੇ ਬੱਚੇ ਨੂੰ ਕਿਸੇ ਨਾ ਕਿਸੇ ਥਾਂ 'ਤੇ ਪੱਕਾ ਕੀਤਾ ਜਾਵੇ ਜੀ।
ਉੱਥੇ ਮਹਾਂ ਸਿੰਘ ਪੰਚਾਇਤ ਜੀ, ਮੈਂ ਹਰਦੀਪ ਸਿੰਘ ਪੰਚ। ਸਾਨੂੰ ਇਹ ਬੱਚੇ 'ਤੇ ਬਹੁਤ ਮਾਣ ਹੈ ਜੀ, ਜਿਹੜਾ ਇਹਨਾਂ ਨੇ ਤਗਮੇ ਜਿੱਤ ਕੇ ਜਿੱਤ ਹਾਸਲ ਪ੍ਰਾਪਤ ਕੀਤੀ ਹੈ ਅਤੇ ਸਾਡੇ ਇਲਾਕੇ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ। ਸਾਨੂੰ ਸਰਕਾਰ ਤੀਕਰ ਅਪੀਲ ਹੈ ਕਿ ਇਸ ਬੱਚੇ ਨੂੰ ਕੋਈ ਨੌਕਰੀ ਦਿੱਤੀ ਜਾਵੇ। ਬਾਕੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਸਾਰੇ ਖੜ੍ਹੇ ਹਾਂ ਜੀ।
ਵਾਹ, ਸ਼ਾਬਾਸ਼, ਬਹੁਤ ਖੁਸ਼ੀ। ਲੈ ਮੂੰਹ ਲੈ। ਚਲੋ ਜੀ। ਲਓ, ਖਾ ਜਾ ਸਾਰਾ। ਚਲੋ।
Thank you.
ਚਲੋ, ਧੰਨਵਾਦ ਜੀ। ਅੱਜ ਬਹੁਤ ਹੀ ਖੁਸ਼ੀ ਤੇ ਭਾਗਾਂ ਵਾਲਾ ਦਿਨ ਆ। ਸਾਡੇ ਰਾਮਪੁਰੇ ਫੂਲ ਦੇ ਅਸ਼ੋਕ ਜੀ ਆ ਤਗਮੇ ਦੇਖੋ ਭਰੇ ਪਏ ਆ ਤਗਮਿਆਂ ਨਾਲ ਘਰ। ਸਭ ਤੋਂ ਪਹਿਲਾਂ, ਹਾਂਜੀ, ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਜੇ ਕੁਮਾਰ ਨਾਲ ਉਹਨਾਂ ਦੇ ਮਾਤਾ ਪਿਤਾ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਰਾਮਪੁਰਾ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਤੇ ਪੰਜਾਬ ਨੂੰ ਨਿਵਾਸੀਆਂ ਨੂੰ ਲੱਖ ਲੱਖ ਵਧਾਈ, ਕਿਉਂਕਿ ਹੋਣਹਾਰ ਸਾਡਾ ਬੱਚਾ ਅਜੇ ਜੀ ਨੇ ਸੋਨ ਤਗਮਾ ਥਾਈਲੈਂਡ ਚੋਂ ਜਿੱਤ ਕੇ, 24 ਦੇਸ਼ਾਂ ਦੇ ਮੁਕਾਬਲੇ ਸੀਗੇ, ਜਿੱਤ ਕੇ ਸਾਡੇ ਸ਼ਹਿਰ ਦਾ, ਰਾਮਪੁਰੇ ਫੂਲ ਦਾ, ਸਾਡੇ ਜ਼ਿਲ੍ਹੇ ਬਠਿੰਡੇ ਦਾ, ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ। ਬਹੁਤ ਬਹੁਤ ਵਧਾਈਆਂ, ਕਿਉਂਕਿ ਇੱਦਾਂ ਦੇ ਹੋਣਹਾਰ ਬੱਚੇ ਸਾਡਾ ਤਾਂ ਅੱਜ ਅਖਬਾਰਾਂ 'ਚ ਲੱਗਿਆ, ਜਦੋਂ ਸੁਬਾਹ ਚਰਚਾ ਹੋਈ, ਅਖਬਾਰਾਂ 'ਚ ਪੜ੍ਹਿਆ ਤੇ ਖੁਸ਼ੀ ਨਾਲ ਉੱਡਣ ਲੱਗ ਗਿਆ। ਮੈਂ ਕਿਹਾ ਵੀ ਸਾਡੇ ਇੰਨੇ ਬੱਚੇ ਆ ਜਿਹੜੇ। ਹੋਰ ਗੱਲ ਆ, ਸਾਡੇ ਦੋ ਮੁੰਡੇ ਹੋਰ ਆ ਜਿਹੜੇ ਉਹ ਵੀ ਤਗਮਾ ਸੋਨ ਦਾ ਜਿੱਤ ਕੇ ਲੈ ਕੇ ਆਏ, ਧੀਰਾ ਤੇ ਦੂਜਾ ਆਪਣਾ ਸੁਖਬੀਰ। ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੇ ਪਰਿਵਾਰ ਨੂੰ ਮੁਬਾਰਕਾਂ। ਇੱਦਾਂ ਹੀ ਪ੍ਰਮਾਤਮਾ ਇਸ ਤੋਂ ਬਾਅਦ ਚੜ੍ਹਦੀ ਕਲਾ ਬਖਸ਼ੇ ਤੇ ਅੱਗੇ ਜਾ ਕੇ 26 ਜਨਵਰੀ ਨੂੰ ਵੀ ਅਸੀਂ ਸਰਕਾਰ ਵੱਲੋਂ ਸਨਮਾਨ ਕਰਾਵਾਂਗੇ। ਬਹੁਤ ਬਹੁਤ ਵਧਾਈਆਂ ਜੀ, ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਲੰਬੀਆਂ ਉਮਰਾਂ, ਖੁਸ਼ੀਆਂ, ਤੰਦਰੁਸਤੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਸਾਡੇ ਵੀਰ ਨੂੰ। ਧੰਨਵਾਦ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ, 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 ਆਓ ਕਾਲੇ, ਪਾਓ ਹਾਰ ਪਾਓ। ਆਜੋ, ਆਜੋ। ਐਂਗਲ ਤੇ ਆਵੇ। ਚਲ ਆ ਜਾ, ਆ ਜਾ, ਆ ਜਾ। ਹਾਂਜੀ, ਹਾਂਜੀ। ਫੋਟੋ ਕਰਾਓ ਨਾ, ਸਿੱਧੇ ਕਰ, ਫੋਟੋ ਵੀ ਕਰਾਓ।
ਫੋਟੋ ਇੱਥੇ ਕਰਦੇ ਆ ਜੀ। ਇੱਥੇ ਸਾਰੇ ਖੜ੍ਹ ਜਾਣ।
ਆ ਬਾਹਰ ਆ ਜਾਓ, ਉੱਥੇ ਫੋਟੋ ਆ ਜਾ, ਆ ਜਾ। ਚਲੋ ਜੀ, ਚਲੋ, ਬਸ, ਚਲੋ, ਓਕੇ। ਚਲੋ ਜੀ। ਇੱਥੇ ਖੜ੍ਹ ਜਾਓ, ਬਾਕੀ ਮਗਰ ਮੂਹਰੇ ਖੜ੍ਹ ਜਾਓ।
ਇੱਥੇ ਖੜ, ਬਾਕੀ ਬਾਕੀ ਫੜੋ ਸਰ ਲਾਈਨ।
ਹਾਂ, ਠੀਕ ਹੈ ਜੀ, ਇੱਥੇ।
ਆ ਜਾਓ, ਲੇਡੀ ਅੱਗੇ ਨਾਲ ਬੀਬੀਆਂ ਅੱਗੇ, ਬੀਬੀਆਂ ਆ ਜਾਓ ਇੱਧਰ। ਲਓ ਜੀ, ਇੱਧਰ ਇੱਧਰ ਆ ਜਾਓ। ਇੱਧਰ ਫੋਨ ਹੈਗਾ ਜੀ
ਇਹਦਾ।
ਵਾਹ ਜੀ ਵਾਹ। ਤਿੰਨ ਲੈ ਇੱਕ ਧੀਰਾ ਲੈ ਕੇ ਆਇਆ, ਇੱਕ ਮੁੰਡਾ ਹੋਰ ਦੇ ਘਰਾਂ ਫੜਿਆ ਗਿਆ, ਉਹਨੇ ਪੰਗਾ ਲੈ ਲਿਆ। ਫਾਇਰ ਕਰ ਰਾਤ ਨੂੰ 5 10 5 ਚੱਕ ਕੇ ਬਾਹਰ ਖੜਾ ਕਰਾਇਆ ਉਹਦਾ। ਹੋਰ ਹਾਂ।
ਮਾੜਾ ਪਿੱਛੇ ਨੂੰ ਹੋਈ ਸੋਨੀ।
ਐ ਕਰ।
ਮੈਂ ਨਹੀਂ ਕਾਹਦੇ ਚ ਮੁੰਡਾ ਇਹ ਤੁਸੀਂ?
ਸੁਖਨਾਥ ਅਜੇ ਅਜੇ ਅਜੇ
ਡੈਡ ਲਿਫਟਿੰਗ।
ਅਜੇ ਆਪਣਾ ਕਿੰਨੀ ਸੀ?